ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਰਾਕੇਸ਼ ਸੋਹਲ, ਖੁਸ਼ੀ ਸਕੈਨਿੰਗ ਸੈਂਟਰ nakodar, ਆਪ ਸਭ ਜੀ ਨੂੰ ਦੀਵਾਲੀ ਦੀ, ਬੰਦੀ ਛੋੜ ਦਿਵਸ ਦੀ ਬਹੁਤ ਸਾਰੀਆਂ ਮੁਬਾਰਕਾਂ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ। ਰੱਬ ਕਰੇ ਕਿ ਤੁਹਾਡੇ ਵਾਸਤੇ ਇਹ ਦਿਹਾੜਾ ਤੇ ਆਉਣ ਵਾਲਾ ਸਾਲ ਸਭ ਖੁਸ਼ੀਆਂ ਭਰਾ ਹੋਏ। ਤੇ ਇੱਕ ਅਪੀਲ ਵੀ ਕਰਨਾ ਚਾਹੁੰਦਾ ਕਿ ਅਸੀਂ ਚਾਹੁੰਦੇ ਹਾਂ ਕਿ happy Diwali, safe Diwali, green Diwali। ਆਪਾਂ ਆਪਣੇ ਵਾਤਾਵਰਨ ਨੂੰ ਵੀ ਸਾਫ਼ ਰੱਖਣਾ ਹੈਗਾ ਵਾ, ਤਾਂ ਕਿ ਸਾਡੇ ਜਿਹੜੇ ਬਜ਼ੁਰਗ ਜਾਂ ਹੋਰ ਜਿਹੜੇ ਜਿਹਨਾਂ ਨੂੰ ਸਾਹ ਦੀ ਤਕਲੀਫ ਆ, ਆਪਾਂ ਉਹਨਾਂ ਦਾ ਵੀ ਖਿਆਲ ਰੱਖੀਏ। ਔਰ ਦੂਸਰਾ ਇਹ ਵੀ ਕਿ ਆਪਾਂ ਕਿਸੇ ਨੂੰ ਸਾਡੇ ਕਰਕੇ ਕਿਸੇ ਨੂੰ ਕਿਸੇ ਕਰਕੇ ਪਰੇਸ਼ਾਨੀ ਨਾ ਹੋਏ। ਇਹੀ ਮੈਸੇਜ ਤੁਹਾਨੂੰ ਸਾਰਿਆਂ ਨੂੰ ਦਿੰਦਾ ਹੋਇਆ ਇਹ ਕਹਿਣਾ ਚਾਹੂੰਗਾ ਕਿ ਸਾਰੇ ਜਣੇ ਤਿਉਹਾਰਾਂ ਨੂੰ ਖੁੱਲ੍ਹ ਕੇ ਮਨਾਓ, ਜੀਓ। ਮੇਰੇ ਵੱਲੋਂ ਸਾਰਿਆਂ ਨੂੰ ਸ਼ੁਭਕਾਮਨਾਵਾਂ ਤੇ ਸਤਿ ਸ੍ਰੀ ਅਕਾਲ ਜੀ, ਨਮਸਕਾਰ।